MOGA ENCOUNTER मामले में गिरफ्तार और चश्मदीद गुरचरण रिंकू गुरचरण रिंकू के पिता की थोड़ी देर पहले उससे मुलाकात हुई है। हमारे साथ हैं हररूप सिंह, उसके पिता। उनसे जानते हैं कि आखिर क्या क्या बताया इन्हें रिंकू ने उस दिन के बारे में। हररूप जी, आपकी रिंकू से मुलाकात हुई अभी पुलिस हिरासत में, रिंकू ने आपको क्या क्या बताया?
ਰਿੰਕੂ ਨੇ ਬਤਾਇਆ ਵੀ ਜਦੋਂ ਵੀ ਸਾਡੇ ਤੇ ਗੋਲੀ ਦਾ ਚੱਲਿਆ, ਰਿੰਕੂ ਜਲੰਧਰ ਤੋਂ ਆ ਰਿਹਾ ਸੀਗਾ, ਇਹਨੂੰ ਕੋਈ ਪਤਾ ਨਹੀਂ ਸੀ ਵੀ ਕੀ ਕੀ ਸਾਜ਼ਿਸ਼ ਰਚੀ ਗਈ ਹੈ। ਇਹ ਆ ਕੇ ਪੁਲਿਸ ਇਹਨਾਂ ਦੇ ਮਗਰ ਲੱਗੀ ਵੀ ਸੀ। ਇਹ ਆ ਕੇ ਇਹ ਲੈਂਸਰ ਗੱਡੀ ਵਿੱਚ ਸੀ ਜੀ, ਪੀ ਬੀ ਉਣੱਤਰ ਜ਼ੀਰੋ ਜ਼ੀਰੋ ਸਤਾਸੀ ਵਿੱਚ।
एक ये किस गाड़ी पे आ रहे थे? कहाँ कहाँ से चले और कहाँ तक पहुंचे?
ਇਹ ਜਲੰਧਰ ਤੋਂ ਆਏ ਜੀ ਮੋਗੇ। ਜਦੋਂ ਮੋਗੇ ਐਂਟਰ ਹੋ ਗਏ, ਇਹਨਾਂ ਨੇ ਦੱਸਿਆ ਵੀ ਸਾਡੇ ਮਗਰ ਪੁਲਿਸ ਲੱਗੀ ਰਹੀ ਹੈ ਸਿਵਲ ਕੱਪੜਿਆਂ ਵਿੱਚ। ਇਹ ਆਪਣੇ ਦੂਜਾ ਕੋਟਕਪੂਰਾ ਬਾਈਪਾਸ ਤੇ ਜਾ ਕੇ ਇਹ ਉੱਥੇ ਤਰਬੂਜ ਦਾ ਜੂਸ ਪੀਣ ਲੱਗ ਪਏ ਆ। ਉਦੋਂ ਬਾਅਦ ਵਿੱਚ ਪੁਲਿਸ ਆਪਣੇ ਸੁਖਦੇਵ ਸਿੰਘ ਆਇਆ ਪੰਜ ਦਸ ਮਿੰਟ ਬਾਅਦ। ਉਹ ਆ ਕੇ ਆਪਦੇ ਫੋਨ ਦੇ ਵਿੱਚ ਬਿਜੀ ਸੀ, ਉਹਦੇ ਨਾਲ ਦਾ ਦੋਸਤ ਆ ਕੇ ਪੈਗ ਲਾਉਣ ਲੱਗ ਪਿਆ। ਮ- ਉਹ ਫਿਰ ਕ੍ਰਾਈਮ ਬ੍ਰਾਂਚ ਆਈ ਹੈ, ਉਹਨੇ ਆ ਕੇ ਸੁਖਦੇਵ ਦੀ ਟਾਟਾ ਗੱਡੀ ਦੇ ਮੂਹਰੇ ਗੱਡੀ ਲਾਈ ਹੈ ਜੀ। ਆਉਣ ਸਾਰ ਉਹਨੇ
किसने किस तरह से आकर के पुलिस ने सुखदेव की गाड़ी को घेरा और उस वक्त क्या क्या हुआ बताएंगे?
ਸੁਖਦੇਵ ਸਿੰਘ ਜਦੋਂ ਆਪਣੇ ਕ੍ਰਾਈਮ ਬ੍ਰਾਂਚ ਚੰਡੀਗੜ੍ਹ ਦੀ ਪੁਲਿਸ ਆਈ ਹੈ, ਆਉਣ ਸਾਰ ਉਹਨੇ ਸੁਖਦੇਵ ਦੀ ਟਾਟਾ ਗੱਡੀ ਦੇ ਮੂਹਰੇ ਗੱਡੀ ਲਾ ਕੇ ਤੇ ਰ- ਆਪਣੇ ਰਣਜੋਤ ਸਿੰਘ ਰਾਜਦੀਪ ਸਿੰਘ ਨੇ ਫਾਇਰ ਕੀਤਾ। ਉਹਨੇ ਕਿਹਾ ਵੀ ਜਿੱਥੇ ਜਿੱਥੇ ਖੜੇ ਖੜੇ ਰਹੋ। ਸੁਖਦੇਵ ਸਿੰਘ ਨੂੰ ਡਰ ਸੀਗਾ ਵੀ ਮੇਰਾ ਕੋਈ ਪੈਲੀ ਦਾ ਚੱਕਰ ਚੱਲਦਾ। ਉਹਨੇ ਆ ਕੇ ਉਹਨੇ ਇਹ ਇਸੇ ਲਈ ਗੋਲੀ ਚਲਾਤੀ ਜੀ।
एक बात साफ कीजिए, अभी आपने कहा कि क्राइम ब्रांच के एक सब इंस्पेक्टर रा, राजदीप सिंह ने फायर किया, ये क्लियर कीजिए, पहले फायर सुखदेव ने किया या उन्होंने?
ਜਿਹੜਾ ਪਹਿਲਾਂ ਫਾਇਰ ਕ੍ਰਾਈਮ ਬ੍ਰਾਂਚ ਚੰਡੀਗੜ੍ਹ ਨੇ ਆ ਕੇ ਕੀਤਾ, ਸੁਖਦੇਵ ਸਿੰਘ ਦੀ ਗੱਡੀ ਦੇ ਗੱਡੀ ਮੂਹਰੇ ਲਾ ਕੇ।
उसके बाद क्या हुआ?
ਉਸ ਤੋਂ ਬਾਅਦ ਇਹਨਾਂ ਨੇ ਰਣਜੋਤ ਸਿੰਘ ਜਿਹੜਾ ਐਸਐਚਓ ਹੈ, ਉਹਨੇ ਆਪਦਾ ਅਸਾਲਟ ਲੈ ਕੇ ਸੁਖਦੇਵ ਦੇ ਨੇੜੇ ਹੋ ਕੇ ਗੋਲੀਆਂ ਮਾਰੀਆਂ ਤੇ ਰਿੰਕੂ ਤੇ ਜਿਹੜਾ ਮੁੰਡਾ ਦਾ ਦੋਸਤ ਸੀ, ਇਹ ਪਾਸੇ ਗੱਡੀ ਭੱਜ ਗਏ। ਪਾਸੇ ਗੱਡੀ ਲੈਂਸਰ ਖੜੀ ਸੀ, ਉਹਦੇ ਥੱਲੇ ਲੁਕੇ ਆ। ਇੱਕ ਗੋਲੀ ਉਹਨੇ ਸੁਖਦੇਵ ਸਿੰਘ ਨੇ ਚਲਾਈ। ਉਸ ਤੋਂ ਬਾਅਦ ਜਿੰਨੀਆਂ ਗੋਲੀਆਂ ਕ੍ਰਾਈਮ ਬ੍ਰਾਂਚ ਨੇ ਚਲਾਈਆਂ, ਅੱਠ ਸੱਤ ਬੰਦੇ ਸਿਵਲ ਕੱਪੜਿਆਂ ਵਿੱਚ ਸੀ। ਇਹ ਸੁਖਦੇਵ ਸਿੰਘ ਪਿੱਛੇ ਹਟਦਾ ਗਿਆ, ਉਹ ਗੋਲੀਆਂ ਮਾਰਦੇ ਗਏ। ਅੱਖੀਂ ਵੇਖਿਆ, ਬੜੀ ਬੇਰਹਿਮੀ ਨਾਲ ਇਹਦੇ ਸਿਰ 'ਚ ਗੋਲੀਆਂ ਮਾਰੀਆਂ।
आ, क्या बताया रिंकू ने जब सुखदेव धरती पर जमीन सड़क पर गिर गया तो तब भी गोलियां चली?
ਜਦੋਂ ਸੁਖਦੇਵ ਸਿੰਘ ਡਿੱਗ ਪਿਆ, ਉਹਦੇ ਉੱਤੇ ਬਹਿ ਕੇ ਵੀ ਇਹਨਾਂ ਨੇ ਕ੍ਰਾਈਮ ਬ੍ਰਾਂਚ ਨੇ ਗੋਲੀਆਂ ਚਲਾਈਆਂ।
एक आ, क्या आपके बेटे रिंकू के इससे पहले सुखदेव सिंह के साथ कोई जान पहचान थी या कोई राय रिश्ता था?
ਨਾ ਜੀ, ਇਹ ਕੋਈ ਜਾਣ ਪਛਾਣ ਨਹੀਂ ਸੀ। ਜਿਹੜਾ ਇਹਦਾ ਕੋਈ ਦੋਸਤ ਹੈ ਆਪਣੇ ਸੁਖਪਾਲ ਸਿੰਘ, ਉਹਦੀ ਮੰਨ ਲਓ ਸਤਿ ਸ੍ਰੀ ਅਕਾਲ ਹੈਲੋ ਹੋ ਸਕਦੀ ਹੈ। ਆਪਣਾ ਕਿਸੇ ਨੇ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਕੋਈ ਇਹਦੇ ਨਾਲ ਕੋਈ ਲਿਹਾਜ਼ ਨਹੀਂ ਸੀ।
क्या लगता है कि पुलिस ने क्यों किया यह एनकाउंटर, आखिर वजह क्या रही?
ਐਨਕਾਊਂਟਰ ਦੀ ਇਹਦੀ ਮਨ ਮੇਨ ਸਾਜ਼ਿਸ਼ ਗੁਰਸੇਵਕ ਸਿੰਘ ਘੋਲੀਆ, ਬਲਾਕ ਸੰਮਤੀ ਚੇਅਰਮੈਨ ਬਾਘਾ ਪੁਰਾਣਾ ਹੈ, ਉਹਦੇ ਨਾਲ ਉਹਦੀ ਮਾਸੀ ਦਾ ਮੁੰਡਾ ਜਿਹੜਾ ਰਣਜੋਤ ਸਿੰਘ ਕ੍ਰਾਈਮ ਬ੍ਰਾਂਚ ਦਾ ਇੰਚਾਰਜ ਹੈ, ਇਹ ਦੋਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਹੈ ਸੁਖਦੇਵ ਸਿੰਘ ਨੂੰ ਖਤਮ ਕਰਨ ਦੀ। ਸਾਡੇ ਬੱਚੇ ਦਾ ਇਹਨੇ ਨਾਂ ਵਿੱਚ ਲਿਆ ਬਿਨਾਂ ਕੰਮ ਤੋਂ। ਕੱਲ ਨੂੰ ਆਪਣੇ ਰਿੰਕੂ ਦਾ ਜਾਂ ਮੇਰੇ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਕੋਈ ਨਫਾ ਨੁਕਸਾਨ ਹੋ ਸਕਦਾ ਹੈ, ਉਹਦੇ ਵਿੱਚ ਗੁਰਸੇਵਕ ਘੋਲੀਆ ਚੇਅਰਮੈਨ ਬਲਾਕ ਸੰਮਤੀ ਬਾਘਾ ਪੁਰਾਣਾ ਤੇ ਰਣਜੋਤ ਸਿੰਘ ਕ੍ਰਾਈਮ ਬ੍ਰਾਂਚ ਚੰਡੀਗੜ੍ਹ, ਇਹ ਜ਼ਿੰਮੇਵਾਰ ਹੋਣਗੇ। ਅਸੀਂ ਇਹਨਾਂ ਤੋਂ ਸੀਬੀਆਈ ਤੋਂ ਇਨਸਾਫ ਮੰਗਦੇ ਹਾਂ। ਸਾਨੂੰ ਪੁਲਿਸ ਤੇ ਕੋਈ ਇਤਬਾਰ ਨਹੀਂਗਾ, ਪ੍ਰਸ਼ਾਸਨ ਜੋ ਮਰਜ਼ੀ ਰਿਪੋਰਟ ਦੇਵੇ।
एक आप बार बार गुरसेवक सिंह गोलिया का नाम ले रहे हैं, गुरसेवक सिंह गोलिया की आपके बेटे के साथ या फिर सुखदेव सिंह के साथ क्या दुश्मनी हो सकती?
ਸਾਨੂੰ ਸੁਖਦੇਵ ਸਿੰਘ ਦੀ ਤੇ ਗੁਰਸੇਵਕ ਘੋਲੇ ਦੀ ਆਪਦੀ ਦੁਸ਼ਮਣੀ ਹੋ ਸਕਦੀ ਹੈ ਜੀ, ਸਾਡੀ ਦੁਸ਼ਮਣੀ ਕੋਈ ਨਹੀਂ। ਸਾਡੀ ਦੁਸ਼ਮਣੀ ਸਿਰਫ ਇਹੀ ਹੈ ਵੀ ਉਹਨੇ ਮੇਰੇ ਬੇਟੇ ਦੇ ਮੇਰੇ ਬੇਟੇ ਦੇ ਦੱਸਣ ਮੁਤਾਬਕ ਦੋਸਤ ਦੇ ਇਹਨੇ ਸਿਰ ਦੇ ਵਿੱਚ ਵੱਟ ਮਾਰੇ ਪਿਸਟਲ ਫੜ ਕੇ ਰਣਜੋਤ ਸਿੰਘ ਤੋਂ। ਤੇ
कब कब बैट मारे, क्या किस वक्त?
ਜਦੋਂ ਇਹਨਾਂ ਨੂੰ ਉੱਥੋਂ ਕ੍ਰਾਈਮ ਬ੍ਰਾਂਚ ਨੇ ਚੱਕ ਲਿਆ, ਰਣਜੋਤ ਸਿੰਘ ਦੇ ਨਾਲ ਦੋ ਗੱਡੀਆਂ ਪ੍ਰਾਈਵੇਟ ਮੁੰਡਿਆਂ ਦੀਆਂ ਸੀਗੀਆਂ। ਇਹਨਾਂ ਨੇ ਪਹਿਲਾਂ ਕੌੜਾ ਹਸਪਤਾਲ ਲੈ ਗਏ, ਉੱਥੋਂ ਫੁਟੇਜ ਕਢਾ ਸਕਦੇ ਤੁਸੀਂ।
एक बात साफ कीजिए, गुरसेवक सिंह जो आप बता रहे हैं रणजोत सिंह का रिश्तेदार, जब इनकाउंटर हुआ क्या गुरसेवक रणजोत सिंह के साथ था?
ਹਾਂਜੀ, ਸਾਥ ਸੀ। ਇਹ ਗੁਰਸੇਵਕ ਸਿੰਘ ਦੇ ਚਿੱਟਾ ਕੁੜਤਾ ਪਜਾਮਾ ਸੀ, ਟੋਪੀ ਲਈ ਵੀ ਸੀ। ਆ ਇਹਦੇ ਨਾਲ ਪ੍ਰਾਈਵੇਟ ਆਪਦੇ ਜਿੰਨੇ ਮੰਡੀਰ ਹੈ ਏਰੀਏ ਦੀ ਉਹ ਸੀ, ਦੋ ਗੱਡੀਆਂ ਵਿੱਚ ਸੀਗੇ। ਆਈ ਟੈਨ ਗੱਡੀ ਹੈ ਇਹਦੇ ਨਾਲ ਗੁਰਸੇਵਕ ਸਿੰਘ ਦੇ, ਮੇਰੇ ਹੁਣ ਆਇਆ ਗੁਰਸੇਵਕ ਸਿੰਘ ਕੋਲੇ ਆਈ ਟੈਨ ਗੱਡੀ ਹੈ ਕਾਲੇ ਰੰਗ ਦੀ, ਉਹ ਇਹ ਨਾਲ ਲਈ ਫਿਰਦਾ ਸੀ ਮੰਡੀਰ ਦੇ ਨਾਲ।
आपके बेटे ने आपको बताया कि इससे पहले अब पुलिस हिरासत में उसने कोई पुलिस को बयान दिया है?
ਨਾ ਜੀ, ਕੋਈ ਬਿਆਨ ਨਹੀਂ ਦਿੱਤਾ। ਮੰਨ ਲਓ ਉਹ ਤਾਂ ਵੀ ਇਲਾਜ ਅਧੀਨ ਹੈ ਹਾਲ, ਇਹਨਾਂ ਦੇ ਹਲੇ ਟ੍ਰੀਟਮੈਂਟ ਵੀ ਨਹੀਂ ਹੋ ਰਹੀ ਚੰਗੀ ਤਰ੍ਹਾਂ। ਆਪਣੇ ਬੇਟੇ ਦੀ ਹੱਡੀ ਕਰੈਕ ਹੈ, ਉਹਨੂੰ ਫੇਰ ਵੀ ਡਾਕਟਰ ਨੇ ਛੁੱਟੀ ਦੇ ਦਿੱਤੀ ਹੈ।
जो बातें आप बता रहे हैं कि रिंकू ने आपको बताई हैं, क्या यही सारी बातें रिंकू पुलिस को अपने बयान में देगा?
ਸਾਨੂੰ ਪੂਰੀ ਉਮੀਦ ਹੈ ਜੀ, ਜੋ ਬੱਚੇ ਨਾਲ ਹੋਈ ਹੈ, ਬੱਚੇ ਨੇ ਸਾਨੂੰ ਉਹ ਆਪਦੇ ਦਿਲ ਦੀ ਗੱਲ ਦੱਸੀ ਹੈ, ਉਹੀ ਉਹਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਕੱਲ ਨੂੰ ਮੇਰੇ ਤੇ ਕੋਈ ਇਹ ਗੱਲ ਹੁੰਦੀ, ਪੁਲਿਸ ਧੱਕੇ ਨਾਲ ਤੋਂ ਗਲਤ ਬਿਆਨ ਦਵਾ ਸਕਦੀ, ਪਰ ਉਹ ਜੋ ਦਿਲ ਦੀ ਗੱਲ ਉਹ ਇਹੀ ਹੈ।
तो आपका सीधा, क्या आप इस पूरे इनकाउंटर पर ही सवालिया निशान खड़ा कर रहे हो?
ਸਾਨੂੰ ਇਹ ਸ਼ੱਕ ਹੈ ਜੀ, ਕੱਲ ਨੂੰ ਮੰਨ ਲਓ ਵੀ ਇਹ ਸਾਨੂੰ ਤਸੱਲੀ ਨਹੀਂ ਜੇ ਜਿਹੜਾ ਐਨਕਾਊਂਟਰ ਹੈ ਉਹ ਝੂਠਾ ਹੈ, ਕੱਲ ਨੂੰ ਸਾਡੇ ਬੇਟੇ ਦਾ ਐਨਕਾਊਂਟਰ ਵੀ ਪੁਲਿਸ ਕਰ ਸਕਦੀ ਕ੍ਰਾਈਮ ਬ੍ਰਾਂਚ।
एक छोटी सी बात और, जो पहले आपके बेटे रिंकू के खिलाफ एक चंडीगढ़ में मामला दर्ज था, जिसके चक्कर में चंडीगढ़ पुलिस यहां आई थी उन्हें गिरफ्तार करने, वो क्या मामला था?
ਉਹ ਤਾਂ ਸਿਰਫ ਜੀ ਇਹਨਾਂ ਦਾ ਕੋਈ ਮੰਨ ਲਓ ਕੁੱਟਮਾਰ ਦਾ ਮਸਲਾ ਹੈ, ਜਿਹੜਾ ਉਹ ਮੁੰਡੇ ਨਾਲ ਕੁੱਟਮਾਰ ਹੋਈ ਹੈ ਉਹ ਗੁਰਸੇਵਕ ਦਾ ਰਿਲੇਟਿਵ ਹੈ। ਸਿਰਫ ਇੰਨੀ ਵਜ੍ਹਾ ਨਾਲ ਇੱਕ ਤੁਸੀਂ ਇਹ ਸੋਚੋ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਤੇਈ ਚੌਵੀ ਦਾ ਮੁਕੱਦਮਾ ਦਰਜ ਹੋਵੇ ਤੇ ਚੰਡੀਗੜ੍ਹ ਦੀ ਕ੍ਰਾਈਮ ਬ੍ਰਾਂਚ ਆ ਕੇ ਇੱਥੇ ਝੂਠੇ ਪੁਲਿਸ ਮੁਕਾਬਲੇ ਕਰਦੀ। ਕੱਲ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜੇ ਇੱਥੇ ਝੂਠੇ ਮੁਕਾਬਲੇ ਜਾਂ ਕੋਈ ਇਹੋ ਜਿਹੀਆਂ ਲੁੱਟ ਦੀਆਂ ਜਾਂ ਕੋਈ ਵਾਰਦਾਤਾਂ ਹੋਈਆਂ, ਉਹ ਕ੍ਰਾਈਮ ਬ੍ਰਾਂਚ ਜਾਂ ਮੋਗਾ ਪੁਲਿਸ ਰਲ ਕੇ ਕਰ ਰਹੀ ਹੈ ਜੀ।
क्या इल्जाम लग रहा है कि आपके बेटे ने सुपारी ले रखी थी चंडीगढ़ में, जिस लड़के को पीटा गया उसके उसे उसकी पिटाई के लिए उसे मारने की कोशिश की और सुपारी ली गई थी किसी बाहर के व्यक्ति से?
ਇਹ ਜੋ ਜਿਹੜੇ ਦੋਸ਼ ਲਾਏ ਗਏ ਆ, ਪੁਲਿਸ ਨੇ ਦੋਸ਼ ਲਾਏ ਆ, ਇਹ ਝੂਠੇ ਤੇ ਬੇਬੁਨਿਆਦ ਹੈ। ਜੇ ਅਸੀਂ ਸੁਪਾਰੀ ਵਾਲੇ ਹੁੰਦੇ, ਮੈਂ ਤਿੰਨ ਲੱਖ ਰੁਪਏ ਦਾ ਕਰਜ਼ਾਈ ਹਾਂ, ਮੇਰੇ ਕੋਠੀ ਪਾਈ ਹੋਣੀ, ਮੇਰੇ ਇੱਕ ਸਾਦਾ ਮਕਾਨ ਹੈ, ਇਨਸਾਫ ਪਸੰਦ ਬੰਦੇ ਅਸੀਂ, ਕੋਈ ਇਹ ਜੀ ਨਾ ਅੱਜ ਤੱਕ ਕੋਈ ਏਰੀਏ ਚੋਂ ਨਹੀਂ ਇਹ ਜੀ ਸ਼ਿਕਾਇਤ ਆਈ ਸਾਡੇ ਤੱਕ।
अब आप क्या चाहते हैं, किस तरह का इंसाफ चाहते हैं, कैसी जांच चाहते हैं?
ਅਸੀਂ ਕਹਿੰਦੇ ਜੀ ਮੰਨ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਜਿਹੜੇ ਸਾਡੇ ਬੱਚੇ ਐ ਨਹੱਕੇ ਕੀਤੇ ਵੇ ਇਹਨਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਸ਼ਰੇਆਮ ਮੁਲਜ਼ਮ ਗੁਰਸੇਵ ਘੋਲੀਏ ਤੇ ਉਹਦੇ ਦੋਸਤਾਂ ਨੇ ਇਹੋ ਜਿਹੀ ਘਿਨਾਉਣੀਆਂ ਹਰਕਤਾਂ ਕੀਤੀਆਂ ਵੀਆਂ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ।
आपको जो एस I T बनी है, क्या उस टीम पर आपको भरोसा है वो सही जांच करेगी?
ਉਹਦੀ ਰਿਜ਼ਲਟ ਆਉਣ ਤੇ ਅਸੀਂ ਕਹਿ ਸਕਦੇ ਜੀ, ਜੋ ਇਹਨਾਂ ਨੇ ਟੀਮ ਬਣੀ ਆ, ਜਾਂਚ ਕਮੇਟੀ ਗਠਿਤ ਕੀਤੀ ਵੀ ਹੈ, ਉਹ ਸਾਨੂੰ ਜੇ ਵਿਸ਼ਵਾਸ ਠੀਕ ਹੈ, ਨਹੀਂ ਅਸੀਂ ਚੰਡੀਗੜ੍ਹ ਦੇ ਵਿੱਚ ਆਪਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ।
हाई कोर्ट का दरवाजा किस लिए खड़काना चाहते हैं आप, कौन सी जांच चाहते हैं?
ਸਾਨੂੰ ਜੀ ਇਹ ਮੈਂ ਸੀਬੀਆਈ ਜਾਂਚ ਹੋਵੇ ਤਾਂ ਬਹੁਤ ਹੀ ਬੈਸਟ ਗੱਲ ਹੈ। ਕੋਈ ਜਿਹੜੇ ਹੋਰ ਵੀ ਵੀ ਉੱਨੀ ਇੱਕੀ ਗਲਤ ਗੱਲਾਂ ਹੋਈਆਂ ਵੀਆਂ, ਇਹ ਜਿਹੇ ਕੰਮ ਤੋਂ ਸਾਥੋਂ ਬਚਿਆ ਜਾਵੇ।
ये थे हररूप सिंह। हररूप सिंह ने कई अहम खुलासे किए हैं। इन्होंने कहा है कि जिस वक्त इनकाउंटर हुआ मोगा में, उस वक्त इनका बेटा रिंकू, उसका साथी सुखपाल, जो दोनों इस वक्त पुलिस की गिरफ्त में है, वो एक अलग लेंसर गाड़ी में थे और सुखदेव सिंह और जो उसका ड्राइवर इंद्रजीत सिंह मारा गया, वो दोनों अपनी अलग से टाटा गाड़ी में थे। यह खुलासा किया है हररूप सिंह ने कि इन्हें इनके बेटे ने यह सारी जानकारी दी है। और दूसरा यह भी उन्होंने बताया है कि पहला फायर, सबसे सबसे बड़ी एक और बात निकली है कि पहला फायर क्राइम ब्रांच के सब इंस्पेक्टर राजदीप सिंह की तरफ से किया गया, उसके बाद सुखदेव सिंह की तरफ से जो फायर हुआ। और एक इन्होंने यह कहा कि सुखदेव सिंह जब वहां पे गिर गया, वहां लेटा हुआ था, तो उस वक्त उसे उस पर फायर किए गए, जबकि पुलिस उसे गिरफ्तार कर सकती थी, लेकिन पुलिस ने उस पर एकदम से फायर किए, उसे सत्रह गोली इसीलिए लगी है। अब परिवार सुखदेव सिंह, इंद्रजीत सिंह के परिवार के साथ साथ अब रिंकू का परिवार भी उसके लिए इंसाफ की मांग कर रहा है और पूरे मामले की जांच की बात कह रहा है। Napinder Singh Brar, A B P news, Moga.